টাইমস ਨਾਉ ਪੰਜਾਬ ਨਿਰਨਾਸਰ ਬੀਸ ਸਿੰਘ ਜੀ ਰੋਜ਼ ਮੇਰੇ ਦੋ ਬੱਚੇ ਜੀ ਤੇ ਟ੍ਰਾਂਸਪੋਰਟ ਦਾ ਮਸਲਾ ਕੰਮ ਹੈ ਮਨੀ ਬਸਾਂ ਨੇ ਸਾਡੇ ਕੋਲ ਉਹਨਾਂ ਦਾ ਕਾਰੋਬਾਰ ਚਲਾ ਰਹੇ ਨੇ ਮੈਂ ਅਸਲ 'ਚ ਆਪਣੀ 100 ਮਤਲਬ ਮੇਰੇ 4 ਮੈ ਰੇਸ ਲਾਈਆਂ ਜੀ 100 ਮੀਟਰ ਤੇ 200 ਮੀਟਰ 100 ਮੀਟਰ 'ਚ ਮੇਰਾ ਛੇਵਾਂ ਸਥਾਨ ਪਿਆ 200 ਮੀਟਰ 'ਚ ਮੇਰਾ ਚੌਥਾ ਸਥਾਨ ਪਿਆ 400 ਮੀਟਰ 'ਚ ਮੇਰਾ ਪਹਿਲਾ ਸਥਾਨ ਪਿਆ ਔਰ 400 ਇੰਜਰ ਵਿੱਚ 400 ਚਾਰਜਰ ਵਿੱਚ 400 ਰਿਲੇ ਦੇ ਵਿੱਚ ਵੀ ਫਿਲ ਮੇਰਾ ਪਿੰਡ ਆਸਾਂ 26 ਕੰਟਰੀਆਂ ਉੱਥੇ ਆਈਆਂ ਜੀ ਤੇ 35000 ਤਕਰੀਬ ਮਤਲਬ ਪਾਰਟਿਸਪੇਰੈਂਟ ਉੱਥੇ ਆਈ ਛੋਗ ਮੈਂ ਜੀ ਅਸਲ ਚ ਮੈਂ ਨਾ ਹੀ ਦੌੜਦਾ ਭਾਵੇਂ ਮੈਂ ਜਿਸ ਨੇ ਰਿਟਾਇਰ ਹੋਇਆ ਸੀ ਉਸ ਦਿਨ ਮੈਂ ਆਪਣੇ ਸਕੂਲ ਦੇ ਬੱਚਿਆਂ ਨੂੰ ਇਹ ਕਹਿ ਕੇ ਆਇਆ ਥਾ ਤੇ ਬੇਟਾ ਤੁਸੀਂ ਅੱਗੇ ਮੈਨੂੰ ਗਰਾਊਂਡ 'ਚ ਵੇਂਦੇ ਰਹੋ ਹੁਣ ਮੈਨੂੰ ਖ਼ਬਰ ਕਿ ਵੇਖ ਲਿਆ ਕਰ ਤੇ ਮੈਂ ਉਸ ਦਿਨ ਤੋਂ ਮਨ ਬਣਾ ਲਿਆ ਸੀ ਮੈਂ ਐਸパਸੇ ਜਾਨਕਿਉ ਮੇਰਾ ਸਰੀਰ ਜਿਹੜਾ ਸੀ ਉਹ ਕੰਮ ਕਰਦਾ ਸੀ ਕੋਈ ਅਜੇ ਮੈਨੂੰ ਪ੍ਰੋਬਲਮ ਨਹੀਂ ਸੀ ਕਿਉਂਕਿ ਮੈਂ ਹਾਕੀ ਬੱਚਿਆਂ ਦੇ ਨਾਲ ਖੇਡਦਾ ਤੇ ਮੇਰਾ ਸਟੈਮਨਾ ਬਣਿਆ ਸੀ ਮੈਨੂੰ ਸਟੈਮਨੇ ਦੀ ਕੋਈ ਮੁਸ਼ਕਲ ਨਹੀਂ ਸੀ ਤੇ ਮੈਂ ਉਹ ਅੱਜ ਵੀ ਹੁਣ ਬੱਚੇ ਮੇਰੇ ਮੈਨੂੰ ਬਹੁਤ ਪਤਾ ਨਹੀਂ ਕਿੰਨੇ ਕਿੱਥੋਂ ਫੋਨ ਆਉਂਦੇ ਨੇ ਤੇ ਸਰਦ ਹੀ ਤੇ ਮੁੰਡੇ ਹੋ ਗਏ ਨੇ ਤੁਸੀਂ ਉਦਾਂ ਦੇ ਹੋ ਤੇ ਉਹਨਾਂ ਨੂੰ ਖੁਸ਼ੀ ਮਹਿਸੂਸ ਹੁੰਦੀ ਸਮਾਂ ਹੀ ਜਿਹੜਾ ਦਈ ਦਾ ਨਹੀਂ ਉਹ ਦਈਦਾ ਵਾ ਮੈਂ ਵਾਈ ਵੀ ਕਰਦਾ ਹਾਂ ਮੇਰੀ ਕਲਾਂੌਰ ਜ਼ਮੀਨ ਆ ਮੈਂ ਕਣਕ ਵੀ ਆਪ ਬੀਜਦਾ ਝੋਨਾ ਵੀ ਆਪ ਬੀਜਦਾ ਉਹ ਖੇਤੀ ਵੀ ਆਪ ਕਰੀ ਦੀ ਟ੍ਰਾਂਸਪੋਰਟ ਵਾਲੀ ਵੀ ਧਿਆਨ ਦੇਈਦਾ ਇਧਰ ਫਿਰ ਜਦੋਂ ਸਾਡੀਆਂ ਨੇੜੇ ਆ ਜਾਂਦੇ ਆ ਨਾ ਮਹੀਨਾ ਦੋ ਮਹੀਨੇ ਉਸ ਵੇਲੇ ਅਸੀਂ ਬੱਤੋ ਬੱਤਾਂ ਇੰਜ ਨਹੀਂ ਵੈਸੇ ਮੈਂ ਇਹ ਨਾਂ ਹੋਵੇ ਤਾਂ ਫਿਰ ਇੱਕ ਟਾਈਮ ਯਾਰਾ ਖਾਣ ਪਾਣ ਮੇਰਾ ਬਹੁਤ ਵਧੀਆ ਜੀ ਖਾਣ ਪਾਣ ਮੈਂ ਵੇਖੋ ਆਪਣਾ ਇਸ ਤਰ੍ਹਾਂ ਮੀਤ ਮੱਛੀ ਆਂਡਾ ਇਹ ਮੈਂ ਖਾਂਦਾ ਨਹੀਂ ਆਂਡੇ ਦੋ ਸਵੇਰੇ ਰੋਜ਼ ਅੱਧਾ ਕਿਲੋ ਦੁੱਧ ਸ਼ਾਮ ਨੂੰ ਇੱਜ਼ਾ ਕਿਲੋ ਦੁੱਧ ਇਹ ਮੇਰੀ ਦੇਲੀ ਹੈ ਦਵਾਈ ਮੈਂ ਕਿਤੇ ਫਸਿਆ ਹੋਵਾਂ ਤੇ ਖਾਣਾ ਨਹੀਂ ਮੈਂ ਖਾਂਦਾ ਪ੍ਰੈਕਟਰਸ ਲਾ ਲਓ ਹਾਰਡਵਰ ਕਲਾ ਲਓ ਕਿਉਂਕਿ ਮੈਂ ਪ੍ਰਵਾ ਮੇਰਾ ਮੇਰੇ ਬਿਲਕੁਲ ਨਹੀਂ ਕੋਈ ਅਜਿਹੀ ਨਹੀਂ ਗੱਲ ਪ੍ਰਵਾ ਤੇ ਮੇਰਾ ਬਿਲਕੁਲ ਮੇਰੇ ਨਾਲ ਹਰ ਸਮੇਂ ਬੱਚਿਆਂ ਨੇ ਫੁੱਸਤੇ بڑے ਹੁੰਦੇ ਸੀ ਪਰ ਇਹ ਮਤਲਬ ਇਸ ਪਾਸੇ ਪਏ ਨਹੀਂ ਪੋਤਰਾ ਮੇਰਾ ਉਹਨੂੰ ਅਹੀਂ ਕ੍ਰਿਕਟ ਅਕੈਡਮੀ ਚ ਪਾਇਆ ਉਹ ਜਾਂਦਾ ਖੇਡਣ ਵੱਡੇ ਨੇ ਵੀ ਪਾਇਆ ਸੀ ਪਰ ਉਹ ਇੱਕ ਅਠਵੀਂ ਜਦ ਇੱਕ ਛੋਟਾ ਹੈ ਜਿਹੜਾ ਅਠਵੀਂ ਵਾਲਾ ਉਹਦੇ ਪੇਪਰ ਸੀ ਤੇ ਉਹਨੂੰ ਇਸ ਕਰਕੇ ਥੋੜਾ ਡਰਾ ਕਰਾ ਰਿਹਾ ਵੀ ਮੈਂ ਤਾਂ ਬਜ਼ੁਰਗਾਂ ਨੂੰ ਕਹਿੰਨਾ ਵੀ ਲੰਮੇ ਪੈਰ ਨਾਲੋਂ ਥੋੜਾ ਬੋਤਾ ਸਰੀਰ ਨੂੰ ਹਿਲਾਓ ਗਰਾਊਂਡ ਜਾਓ ਛੜਕਦੇ ਚੱਲ ਜਾਓ ਸਵੇਰੇ ਸੁੱਖ ਤੇ ਉੱਠ ਕੇ ਚੱਲ ਜਾਓ ਕੀ ਕਰਨਾ ਹੁੰਦਾ ਹੋਰ ਤਾਂ ਕੰਮ ਕੋਈ ਨਹੀਂ ਹੁੰਦਾ ਤੇ ਜੇ ਉਹ ਕਰਨਗੇ ਤੇ ਆਪਣਾ ਸਰੀਰ ਤੰਦਰੁਸਤ ਰੱਖ ਕੇ ਤੇ ਆਪਣੀ ਵਧੀਆ ਜ਼ਿੰਦਗੀ ਉਹ ਜਿਹੜੀ ਜੀ ਸਕਦੇ ਇਹ ਮੈਡਲ ਕਿੰਨੇ ਦਿੱਤੇ ਗੋਲਡ ਮੈਡਲ ਦੀ 350 400 ਦੇ ਕਰੀਬ ਮੇਰੇ ਕੋਲ ਇਸ ਵੇਲੇ ਹੈਗੇ ਸਾਰੇ ਮੈਕਸੋ ਤੇ ਨਹੀਂ ਨੈਸ਼ਨਲ ਨਹੀਂ ਅਬ ਇਸ ਡੇਟ ਸਟੇਟਾਂ ਦੇ ਦੇ ਵਿੱਚ ਹੀ ਹੈ ਮੈਡਲ ਉਹ ਲਾਤੀ ਚਾ ਵੀ ਕਰ ਹਣੀ ਸਭ ਕੋਲ ਚਿੱਠੇ ਜਾ ਰਹੇ ਨੇ ਹੁਣ ਵਰਲਡ ਵਾਸਤੇ ਅੱਗੇ ਪਰ ਵਰਲਡ ਐਸ ਵੇਲੇ ਮੇਰਾ ਮਨ ਨਹੀਂ ਤੇ ਵਰਲਡ ਮੈਂ ਉਦੋਂ ਜਾਣਾ ਚਾਹੁੰਦਾ ਵੀ ਜਦੋਂ ਮੈਨੂੰ ਪੂਰਾ ਹੋਵੇ ਤੇ ਮੈਂ ਵਾਟ ਦਸ ਦਾ ਟਾਈਮ ਮੰਗਾ ਰਿਆਂ ਵੀ ਵਾਟ ਦਾ ਟਾਈਮ ਕੀ ਆ 100 200 400 ਮਿੰਟ ਲਾ ਉਹ ਟਾਈਮ ਮੰਗਾ ਕੇ ਉਹ ਮੈਂ ਕਲੀਅਰ ਕਰਕੇ ਤੇ ਮੈਂ ਪੇ ਵੜ ਲੈ ਨੈਸ਼ਨਲਾਂ ਦੇ ਮੇਰੇ ਖਿਆਲ 15 16 ਦੇ ਕਿ ਗੇ ਫੇਲ ਨਹੀਂ ਹੋਈ तकरीबन ਮੇਰੇ ਸਾਰੇ ਗੋਲਡ ਨੇ ਮੈਨੂੰ ਦੂਜਾ ਕਦੀ ਆਇਆ ਨਹੀਂ ਟਾਈਮਸ ਨਾਉ ਪੰਜਾਬ